ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਜਿਹੜੇ ਵੀਰ ਫੋਰਚੂਨਰ ਗੱਡੀ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਕਾਰ ਲਿਆਇਆਗਾ। ਕਾਰ ਐਸੀ ਕਾਰ ਆ ਵੀ ਤੋਹਫਾ ਕਹਿ ਸਕਦੇ ਹੋ, ਬਹੁਤ ਹੀ ਜਾਇਜ਼ ਰੇਟ ਨੇ। ਗੱਡੀ ਤੇ ਨਿਗਾਹ ਮਾਰੋ, ਚਾਰੇ ਪਾਸੇ ਦੇਖੋ ਗੱਡੀ ਨੂੰ, ਗੱਡੀ ਸਾਰੀ ਹੀ ਜੈਨੂਅਨ ਆ। ਸਿਰਫ ਤੇ ਸਿਰਫ ਬੰਪਰ ਛੱਡ ਕੇ, ਬੰਪਰ ਹੈਗੀ ਆ ਟੱਚਿੰਗ ਫਚਿੰਗ, ਅਦਰਵਾਈਜ਼ ਕਿਤੇ ਵੀ ਇਹਦੇ ਬੁਰਸ਼ ਨਹੀਂ ਲੱਗਿਆ ਹੋਇਆ, ਕੋਈ ਪੇਂਟ ਨਹੀਂ, ਕੋਈ ਟੱਚਿੰਗ ਫਚਿੰਗ ਨਹੀਂ। 2015 ਮਾਡਲ ਆ ਜੀ, 4x2 automatic gear ਚ। ਟਾਇਰ ਦੇਖ ਲਓ, ਕੰਪਨੀ ਅਲਾਏ ਨੇ, ਟਾਇਰ ਬਿਲਕੁਲ ਨਵੇਂ ਨੇ, 95 96% ਪਏ ਨੇ। ਸੌਰੀ, ਫਸਟ ਓਨਰ ਆ ਗਈ ਤੇ ਚੱਲੀ ਕੁੱਲ 1,35,000 ਆ। ਟੋਇਟਾ ਦੀ ਗੱਡੀ ਫੋਰਚੂਨਰ 1,35,000 ਚੱਲਦੀ ਬਹੁਤ ਘੱਟ ਮੰਨੀ ਜਾਂਦੀ ਆ। ਬਾਕੀ ਬਾਈ ਫੁੱਲ ਇੰਸ਼ੋਰੈਂਸ ਪਿਆਗਾ। ਗੱਡੀ ਦੇ ਗੋਡੇ ਪਿੱਲਰ ਦੀ ਸਾਰੇ ਪਾਸਿਓਂ ਓਰੀਜਨਲ ਆ ਗਈ, ਨਿਗਾਹ ਮਾਰ ਸਕਦੇ ਹੋ, ਗੋਡੇ ਪਿੱਲਰ ਜਮਾ ਓਰੀਜਨਲ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਐਕਸੀਡੈਂਟ ਦਾ ਕੋਈ ਖਤਰਾ ਨਹੀਂ, ਹੋਰ ਕੋਈ ਮਤਲਬ ਕਿ ਕਮੀ ਪੇਸ਼ੀ ਨਹੀਂ ਹੈਗੀ ਗੱਡੀ ਦੇ ਵਿੱਚ। ਬਾਕੀ ਗੱਲ ਇਹ ਆ ਵੀ ਦਿੱਲੀ ਨੰਬਰ ਆ, NOC ਦੇ ਨਾਲ ਮਿਲੂਗੀ, ਫਸਟ ਓਨਰ ਆ। ਇਹ ਸੰਗਰੂਰ ਦੇ ਵਿੱਚ ਖੜੀ ਆ, ਬਾਈ ਲੈ ਕੇ ਆਇਆ ਸੀ ਆਪਣੇ ਵਾਸਤੇ, ਪਰ ਹੁਣ ਉਹਦਾ ਵੀਜ਼ਾ ਲੱਗ ਗਿਆ ਫੋਰਨ ਜਾਣ ਕਰਕੇ, ਹੁਣ ਉਹਨੂੰ ਗੱਡੀ ਦੀ ਹੁਣ ਜ਼ਰੂਰਤ ਨਹੀਂ, ਇਸ ਕਰਕੇ ਸੇਲ ਕਰ ਰਿਹਾ ਹੈਗਾ। ਡਿਮਾਂਡ ਆ ਜਿਹੜੀ 13 ਲੱਖ ਰੁਪਈਆ। ਇੱਕ ਵਾਰੀ ਮੈਂ ਫੇਰ ਦੱਸਦਾ, 2015 4x2 automatic, Sangrur ਚ ਖੜੀ ਆ, ਫਸਟ ਓਨਰ ਆ ਤੇ 1,35,000 ਚੱਲੀ ਹੋਈ ਆ, ਚਾਬੀਆਂ ਦੋਹੇ ਨਾਲ ਨੇ। ਡਿਮਾਂਡ 13 ਲੱਖ ਰੁਪਈਆ। ਵੀਡੀਓ ਸ਼ੇਅਰ ਕਰ ਦਿਓ, ਤੁਸੀਂ ਨਹੀਂ ਲੈਣੀ ਤਾਂ ਜਿਹਨੇ ਲੈਣੀ ਆ ਉਹਦੇ ਕੋਲੇ ਵਗ ਜੂਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।